ਸਦਾ ਜੀ ਇਹੀ ਹੈ ਸਾਡਾ ਕੇਸ ਦਾ ਚੱਲ ਰਿਹਾ ਹੈ ਸਮਝੀ ਤੇ ਅਸੀਂ ਬੱਡ ਰਹੇ ਤੇ ਕਨਕ ਦੀ ਜੀ ਨੂੰ ਜਦੋਂ ਕਿ ਮਸ਼ੀਨ ਚੱਲਦੀ ਵੀ ਆ ਕੇ ਉਹ ਕਹਿਣ ਲੱਗਾ ਕਾ ਮਸ਼ੀਨਾਂ ਨੂੰ ਕਹਿੰਦਾ ਵੀ ਰੁਕੋ ਮੈਂ ਜੀ ਮੂਰੇ ਹੋ ਗਿਆ ਮੈਂ ਕਿਹਾ ਮੈਂ ਕਿਹਾ ਭਾਈ ਤੂੰ ਹਰ ਵਾਰੀ ਇਹੀ ਕਰਦਾ ਸਾਰੂ ਵਕਤ ਸਾਡੀ ਸਾਰੂ ਵਕਤ ਨਹੀਂ ਜੀ ਵਿੱਢਣ ਦਿੱਤੀ ਹੁਣ ਫੇਰ ਜੀ ਮੀਨਿਆ ਬਾਦ ਉਹ ਤੇ ਨਰ ਰੁਟਾ ਪਿਆ ਨਹੀਂ ਇਸ ਨੂੰ ਜਿਦਿ ਦਾ ਇਹ ਕਣਕ ਦਾ ਬੱਡਰ ਲੈਣ ਦੇ ਇਹ ਤਾਂ ਅਸੀਂ ਏਡੇ ਰੱਖਾਂਗੇ ਜਿਹੜਾ ਕੋਈ ਤੁਹਾਡਾ ਕਰਿਆ ਹੋਈ ਆ ਗੱਲਬਾਤ ਕਰ ਲਿਓ ਮੈਂ ਕਹਿੰਦਾ ਮੈਂ ਤਾਂ ਅੱਗ ਲਾਉਂਗਾ ਅਸੀਂ ਜਾਂ ਤੂੰ ਅੱਗ ਕਿ ਮਿਲਾਵੇਂਗਾ ਮੈਂ ਲਾਉਂਗਾ ਮੈਂ ਨਹੀਂ ਕਰੂੰ ਮੈਂ ਕਿਹਾ ਵੀ ਅਬਾਂ ਹੰਬਈ ਅੱਗ ਕਿ ਮਿਲਾਵੇਂਗਾ ਤੂੰ ਲਾ ਕੇ ਦਿਖਾ ਦੇ ਕੱਲ ਮੈਂ ਭੱਜ ਕੇ ਜੇਲੇ ਨੂੰ ਦੇਉਣ ਲੱਗੂੰ ਮੈਂ ਲਾਤੀ ਅੱਗ ਅੱਗ 라ਦੀ ਨੂੰ ਘੱਟ ਜੀ ਜਿਹੜੀ ਉਹ ਕੋਈ ਹਸਣਕੀ ਦਲ ਹੋ ਗਏ ਨਹੀਂ ਪਾਈ ਇੱਕ ਉਂਆ ਵੀ ਬੈ ਗਿਆ ਮੇਰੀ ਨੂੰ ਆ ਬੁੜੀ تنੇ ਜਾਣੇ ਸਿਰੇ ਗਏ ਉਠੇ ਹੀ ਧੱਕਾ ਮਾਰ ਕੇ ਹਟਤਾ ਸੰ ਚਾਲ ਅਸੀਂ ਫੇਰ ਹੋਏ ਉੱਠ ਖੜੇ ਉਠ ਕੇ ਫੇਰ ਹੀ ਉੱਠੇ ਮੋਲੀਆ ਬਲਜੀ ਲੜਾਵਾਂ ਲਿ ਸ਼ੁਰੂ ਕਰ ਤੇ ਮੈਂ ਖੜਾ ਰਿਹਾ ਮੈਂ ਬਹੁਤ ਕਿਹਾ ਫਸਪਤਾਨੀ ਖਾਨੀ ਬਾਬੇ ਨੇ ਕੁਜ਼ਰਦਾ ਦੇ ਹੱਥ ਤੱਕ ਹੀ ਮੇਟੀ ਪਰ ਮੈਡੇ ਗਿਆ ਨਹੀਂ ਖੜਾ ਰ ਮੈਂ ਕਿਹਾ ਮੇਰੇ ਮੂੰਹ ਚ ਹੀ ਬਾਜ ਨਿਕਲੇ ਵੀ ਭਾਈ ਮਾਰ ਲਾ ਤਾ ਉਹ ਲਾਲ ਹੈ ਪਤਾ ਨਹੀਂ ਜੀ ਮੈਨੂੰ ਕਿੰਨੇ ਕਿਉਂ ਲੱਗੇ ਮਾਰੇ ਪਰ ਮੇਰਾ ਸਰੀਰ ਤਾਂ ਸੁਨ ਹੋ ਗਿਆ ਸਮਝੀ ਕੋਈ ਪਤਾ ਨਹੀਂ ਮੈਨੂੰ ਲੱਗਿਆ ਉਹ ਕਿਉਂ ਤਬੀਰ ਲੈਣੇ ਦਾ ਕਾਰਨ ਕੀ ਉਹ ਕਹਿੰਦਾ ਵੀ ਮੇਰੀ ਰਿਸਤਰੀ ਹੋਈ ਹੋਈ ਹੈ ਤਾਂ ਅੱਡੀ ਕੋ ਦੋ ਰਿਸਤਰੀ ਹੋਈ ਹੈ ਤੇ ਪਿੱਛੇ ਕਰਾਈ ਅਸੀਂ ਮਾਲਕਤ ਪਹਿਲਾਂ ਉਹ ਕਾਲਾੜੀ ਖੜੀ ਐ ਮਾਲਕ ਕੋਈ ਨਹੀਂ ਸੀ ਮਾਲਕ ਦਾ ਲਾਜਰ ਸਿੰਘ ਹੈ ਰਾਈਸ ਹਾਲ ਪਹਿਲਾਂ ਨਹੀਂ ਸੀ ਕਿਹਨਾਂ ਤੋਂ ਕੋਣ ਤੋਂ ਲਾ ਕੇ ਪੀ ਉਹ ਸੰਤਾ 4 ਸਾਲ ਹੋ ਗਏ ਡਿਗੀ ਕਰਨ ਮੁਕਾਦਮਾ ਦਾ ਸਾਲ ਚੱਲਦਾ ਕਾਫੀ ਜੱਦਾ ਨਹੀਂ 4 ਸਾਲ ਦਾ ਸਾਨੂੰ ਲੈ ਹੀ ਨੂੰ ਹੋ ਗੋ ਉਹਦੇ ਦੇ ਬਹੁਨੇ ਆ ਸੀ ਬੀਜਦੇ ਆ ਸਮਝ ਗਏ ਆ ਹੁਣ ਪਿਛਲੀ ਸੌਣੀ ਬਾਤ ਰੌਲਾ ਪਾ ਲਿਆ ਹੁਣ ਫੇਰ ਰੌਲਾ ਪਾ ਲਿਆ ਆਜਾ ਹੁਣ ਅੱਜ ਆਏ ਆ ਅਸੀਂ ਜਿਹੜੇ ਹਸਪਤਾਲ ਦਾ ਪਟਿਆਲੇ ਪਹਿਲਾ ਇੱਥੇ ਕਰੀ ਦੇ ਆਪਣੀ ਨਾਪਦੇ ਇਥੋਂ ਪਤਾ ਨਹੀਂ ਕਿਵੇਂ ਕਰਿਆ ਇਹਨਾਂ ਨੇ ਫਿਰ ਗਾਹ ਭੇਜ ਤੋ ਉੱਥੇ ਨਹੀਂ ਮੈਨੂੰ ਪਤਾ ਜੂ ਹੋਇਆ ਕਿ ਇਹ ਮੰਗ ਦੀ ਗੱਲ ਹੈ। ਇਹ ਮੰਗ ਦੀ ਗੱਲ ਹੈ। ਸਾਡੀ ਮੰਗ ਤਾਂ ਸਾਡੀ ਇਹੀ ਹੈ ਜੀ। ਇਹ ਸਾਡਾ ਡੀਲਰ ਵੀ ਜੀਤੀ ਹੋਇਆ ਸੀਗਾ ਇੱਕ ਤਾਲੀ ਮੁਰੇ। ਇਹ ਲਾ ਤੋ ਕੇ ਹੋਇਆ। ਮੁੰਡੇ ਨੂੰ ਕੋ ਭੇਜ ਲਾਉਂ ਉਂਤਕਾਲ ਜਾਂਚ ਚੜੂ। ਜੁਸਤੀ ਹੋਣੀ। ਕੋਈ ਨਹੀਂ ਹੈ। ਮੰਗ ਤਾਂ ਸਾਡੀ ਇਹੀ ਹੈ ਭਾਈ ਜੀ ਤੇ ਤੈਨੂੰ ਬਹੁਤ ਮਿੰਟ ਦਬਾਉਗੀ। ਦੇ ਇਹ ਕਰਦਾਂਗੇ ਜੀ ਜਿਹੜੀ ਬੰਦੀਕਾਰੀ ਕਾਰਵਾਈ ਆ ਕੋਈ ਕੋਈ ਨਹੀਂ ਵਾਹ ਜਿਉ ਹੋਣੀ ਚਾਹੀਦੀ ਰਣਜੀਤ ਘਰ ਆ ਜੀ ਮੈਂ ਤਾਂ ਟੀਮ ਹੋਇਆ ਜਦੋਂ ਫੇਰ ਤੇ ਤੁਸੀਂ ਕਿੱਥੇ ਸੀ ਅਸੀਂ ਜਿੱਤੇ ਸਾਹ ਮਸ਼ੀਨ ਆਈ ਸੀ ਮਛੀ ਨੂੰ ਉੱਧਰਣ ਗਏ ਸੀ ਦੇ ਕਣਕ ਬੜਾ ਕਣਕ ਭਾਈ ਵੱਢਣੀ ਆ ਤੇ ਉਹ ਅਸੀਂ ਕਣਕ ਦੱਛਣ ਗਏ ਸੀ ਤੇ ਉਧਰ ਉਹ ਆ ਗਿਆ ਉਹ ਚਾਹ ਕਹਿੰਦਾ ਮੈਂ ਅੱਗ ਲਾਉਣੀ ਆ ਅਚਿਆ ਕਾ ਗਨੌਮੀ ਜਣੀ ਉਹ ਅਗਲੋਂ ਲੱਗਿਆ ਭਾਈ ਇਹ ਮੁੱਲੇ ਆ ਗਿਆ ਬੋੜਾ ਬੋੜੇ ਤੇ ਮਾਰੀਆਂ ਬੋੜਾ ਡਿੱਗ ਪਿਆ ਚੱਲ ਜਦ ਅਸੀਂ ਚੱਕਣ ਗਏ ਤਾਂ ਸਾਡੇ ਵੀ ਉਹਨਾਂ ਨੇ ਮੁੱਕੀ ਮਾਰੀ ਤਾਂ ਮੈਨੂੰ ਮੁੱਕੀ ਮਾਰ ਕੇ ਮੈਂ ਨਿਕਾੜੇ ਕਿਤੇ ਨਹੀਂ ਸਕਦਾ ਤੇ ਉਹ ਜਨਾਨੀਆਂ ਨੇ ਮੇਰੇ ਮੂੰਹ ਫਾਟ ਲਿਆ ਤੇ ਮੇਰੀ ਪੋਤੀ ਨੇ ਵੀਡੀਓ ਬਣਾ ਤਾ ਵੀ ਕੁੱਟ ਮਾਰ ਕੇ ਕੁੱਟ ਮਾਰ ਬਹੁਤ ਕਰਿਆ ਜੀ ਉਸ ਦਿਨ ਟੱਕੇ ਦੇ ਦੇ ਕੇ ਮੈਨੂੰ ਛੱਡਦਾ ਫੇਰੀ ਢੂਢੀ ਤੋਂ ਉੱਠਣਾ ਨਹੀਂ ਹੁੰਦਾ ਤੁਹਾਡੇ ਘਰ ਵਾਲੇ ਵੀ ਕਾਫੀ ਕਾਫੀ ਲਾਈਆਂ ਨੇ ਜੀ ਉਹਦੇ ਤਾਂ ਹੁਣ ਤੁਹਾਨੂੰ ਤੁਸੀਂ ਦੇਖ ਲੋ ਐਡਾ ਡੇਲੀ ਲਾਈ ਪਾਇ ਪਏ ਸਾਡੇ ਆਖ ਤੇ ਮਾਰਿਆ ਉਹਦੇ ਲੱਕਾ ਚੋ ਪਾਣੀ ਨਿਕਲਦਾ ਦਰਦ ਬਹੁਤ ਮਾਸਾ ਹੈ ਇਹੋ ਜੀ ਤਾਂ ਹਾਸਤਾ ਅਦਾ ਬੱਚੇ ਦਾ ਦਾਕਰੇ ਆਪੇ ਚਿੜਗੋ ਪਤਾ ਨਹੀਂ ਹੱਥ ਲੱਗਦਾ ਕੀ ਕੀ ਦਾ ਕਰੀਂ ਹਾਂ ਦਾਖਲ ਅਸੀਂ ਜੀ ਤਾਂ ਮੇਰੇ ਆ ਨਾਏ ਬਾਏ ਇਹਨੇ ਬੋੜਾ ਨਾ ਨਹੀਂ ਕਰਦਾ ਮੰਗ ਤਾਂ ਅਸੀਂ ਕੀ ਕਰਨੇ ਅਸਟਾ ਜੀ ਜੀ ਦਾ ਨਿਵੇੜਾ ਹੋ ਜਾਊਗਾ ਉਦੈ ਸੀ ਛੱਡਦਾਂਗੇ ਪਰ ਹੁਣ ਸਾਡਾ ਤਾਂ ਇਹ ਹੀ ਪੀਲੇ ਦਾ ਸਾਹ ਮਾਲਕ ਤੋਂ ਲਖਾਇਆ ਪਿਆ ਮਾਲਕ ਨਾਲ ਉਹ ਕਰ ਰਹੇ ਲੜਾਈ ਸਾਡੇ ਨਾਲ ਕਾਦੀ ਲੜਾਈ ਆ ਮਾਲਕ ਨੂੰ ਅੱਛੀ ਪੈਸੇ ਜਿੰਨੇ 4 ਸਾਲੋਂ ਵੀ ਰਿਸਟ੍ਰੀਕ ਰੋਣੇ ਕਰਾਈ ਨਹੀਂ ਅਸੀਂ ਉਦੋਂ ਦੇ ਬਾਹਰ ਹਾਂ ਹੁਣ ਅਸੀਂ 6 ਮਹੀਨਿਆਂ ਦਾ ਰੋਆ ਪੈ ਗਿਆ ਜਿੱਦ ਵਿੱਚ ਪਹਿਲਾਂ ਤਾਂ ਅੰਦਰ ਸੀਗੀ ਕਿ ਸਾਨੂੰ ਜਦੋਂ ਰੋਲਾ ਪੈ ਰਿਹਾ ਸੀ ਆਵਾਜ਼ਾਂ ਥੋੜੀਆਂ ਆਉਣ ਲੱਗੀਆਂ ਤੇ ਮੈਂ ਭੱਜ ਕੇ ਬਾਹਰ ਚਲੀ ਗਈ ਜਦੋਂ ਮੈਂ ਦੇਖਿਆ ਵੀ ਉਹ ਤਾਂ ਪਾਪਾ ਜੀ ਨਾਲ ਉੱਥੋਂ ਪਾਈਏ ਹੋ ਰਹੇ ਨੇਗੇ ਤੇ ਮੈਂ ਜਾ ਕੇ ਵੀ ਕਿ ਹਾਂ ਮੈਂ ਕਿ ਵੀ ਕੀ ਕਰ ਲਹੋਗੀ ਤੂ ਬੋਲੀ ਜਾਨੀ ਉਹ ਕਹਿੰਦਾ ਜੀ ਮੈਂ ਤਾਂ ਵੱਡੂੰਗਾ ਵੀ ਇਤੋਂ ਜ਼ਮੀਨ ਨੂੰ ਤੇ ਨਹੀਂ ਮੈਨੂੰ ਅੰਗ ਲਾਉਂਗਾ ਫਸੇ ਹੁਣ ਤੱਕ ਕੰਮ ਕਿਰਵਾ ਪੈਂਦਾ ਹੀ ਨਹੀਂ ਉਸ ਤੋਂ ਬਾਅਦ ਉਹਨਾਂ ਨੇ ਮੇਰੇ ਤਾਂ ਕਾਮਾ ਰਿਆ ਮੈਨੂੰ ਵੀ ਤਾਂ ਕਾਮਾ ਰਿਆ ਜੀ ਮੋਹਨ ਸਿੰਘ ਨੇ ਇੱਥੇ ਮੇਰੀ ਮੁੱਕੀ ਮਾਰੀ ਢਿੱਡ ਦੇ ਵਿੱਚ ਮੁੱਕੀ ਮਾਰ ਤੇ ਸਾਰੀ ਉਮਰ ਭੀ ਉਹ ਬੇਟੀ ਵੀਡੀਓ ਬਣਾਉਣ ਲੱਗੀ ਤੇ ਉਹਨੇ ਕੀ ਨਾਲ ਦੇ ਮੋਬਾਈਲ ਲੰਦਾ ਮਾਰੇ ਮੋਬਾਈਲ ਕਾਫੀ ਦੂਰ ਜਾ ਡਿੱਗਿਆ ਜਦੋਂ ਉਹਨੇ ਚੱਕਿਆ ਮੋਬਾਈਲ ਜਾਂ ਵੀਡੀਓ ਬੀਚ ਹੋ ਗਈ ਨੇ ਨਹੀਂ ਬਣਾ ਸਕੇ ਕਿ ਉਸ ਤੋਂ ਬਾਅਦ ਉਹਨਾਂ ਨੇ ਕੀ ਕਰਿਆ ਮਮੀ ਨੂੰ ਡੇਕਤਾ ਮਮੀ ਨੂੰ ਧੱਕਾ ਮਾਰੇ ਮਮੀ ਨੇ ਚੇੜੀ ਅੱਖ ਤੇ ਮੁੱਕੀ ਮਾਰੀ ਉਹ ਵੀ ਚੇੜੀ ਦੋ ਬਈ ਉਹਨਾਂ ਨੇ ਤੋਂ ਬਾਅਦ ਜੀ ਨਾ ਜਿਆਦਾ ਕੁੱਟਿਆ ਉਹਨਾਂ ਜਿਹੜੀ ਲੇਡੀ ਤੇ ਦੋਨੋਂ ਮੇਰੇ ਉੱਤੇ ਬੈਠੀਆਂ ਉਪਰਾ ਮੋਢਿਆਂ ਦੇ ਉੱਤੇ ਬੈਠ ਕੇ ਇਤੋ ਆ ਕੰਨ ਪੱਟ ਕੇ ਦੋਨੋਂ ਕੰਨ ਪੱਟਨੇ ਹੀ ਤੇ ਆਪਸ ਹੁਣ ਦੇਖੋ ਜਿਹੜੇ ਕੱਡੇ ਨੇ ਤਾਂ ਨਾਲ ਲੈ ਕੇ ਗਏ ਹੋਣਗੇ ਨਾ ਤੇ ਮੇਰੇ ਬਾਲ ਪੱਟਾ ਸਾਰੇ ਬਾਲ ਖੋਲ ਤੇ ਉਸ ਤੋਂ ਬਾਅਦ ਮੈਂ ਨਹੀਂ ਬਸ ਐਂ ਜਿਸ ਤਰ੍ਹਾਂ ਪਾਪਾ ਇਹਨੂੰ ਕੁੱਟਣੇ ਨੇ ਕੋਸ਼ਿਸ਼ ਕਰਦੀ ਸੀ ਵੀ ਮੈਂ ਆਪ ਛੁੱਟ ਕੇ ਪਾਪਾ ਜੀ ਨੂੰ ਛੜਾਵਾਂ ਵੀ ਅੱਗੇ ਹੋ ਜਾਵਾਂ ਪਰ ਉਹਨੇ ਮੈਂ ਇੰਨਾ ਦੱਬ ਕੇ ਰੱਖਿਆ ਵੀ ਹਿੰਮਤ ਹੀ ਨਹੀਂ ਪਈ ਮੈਂ ਬਹੁਤ ਕੋਸ਼ਿਸ਼ ਕਰੀ ਉਹਨਾਂ ਨੂੰ ਪਰੰਤਕ ਕਰਨ ਦੀ ਕੋਸ਼ਿਸ਼ ਮੈਂ ਕਰ ਲਈ ਸੀ ਤਾਂ ਕਰਕੇ ਉੱਠੇ ਹੀ ਨਹੀਂ ਗਏ ਮੇਰੇ ਤੋਂ ਬਿਲਕੁਲ ਵੀ ਉਹ ਇੰਨਾ ਕੁੱਟਿਆ ਪਾਪਾ ਜੀ ਨੇ ਮੇਰੇ ਤੋਂ ਸੀਨ ਅੱਜ ਤੱਕ ਵੀ ਮੈਨੂੰ ਜਦੋਂ ਵੀ ਦੇਖਦੀਆਂ ਤੇ ਰਾਤ ਨੂੰ ਨੀਂਦ ਨਹੀਂ ਆਉਂਦੀ ਮਨੂੰ ਉਹ ਸੀਨ ਦਿਸੇ ਜਾਂਦੇ ਨੇ ਹਜੇ ਵੀ ਰਾਤ ਨੂੰ ਬਹੁਤ ਜ਼ਿਆਦਾ ਮੈਂ ਲਗਾਤਾਰ ਜਿਵੇਂ ਪਸ਼ੂ ਨੂੰ ਘੁਰਦੇ ਦੇ ਕਿ ਪਸ਼ੂ ਨੂੰ ਨਹੀਂ ਘੁਰਦੇ ਅੱਜ ਤੱਕ ਜਾਨ ਕੋਈ ਪਸ਼ੂ ਨੂੰ ਨਹੀਂ ਘੁਰਦਾ ਇੰਨੀ ਪੂਰੀ ਤਰ੍ਹਾਂ ਘਟਿਆ ਬਹੁਤ ਜ਼ਿਆਦਾ ਬੇਰਹਿਮੀ ਨਾਲ ਘਟਿਆ ਜਿਸਟਰੀ ਸਾਡੇ ਨਾਲ ਸਾਰਾ ਕੁਝ ਸਾਡੇ ਨਾਲ ਅਸੀਮ ਵਾਕਿਆ ਉਹਦੇ ਆਈਦਰ ਸੈਡਾਂ ਲਿਖਿਆ ਹੋਈਆਂ ਨੇ ਉਹਨੇ ਸਾਨੂੰ ਲਿਖ ਕੇ ਕਬਜ਼ਾ ਦਿੱਤਾ ਹੋਇਆਗਾ ਤੇ ਹਲਫੀਅਰ ਬਿਆਨ ਵੀ ਦਿੱਤੇ ਹੋਏ ਨੇ ਕਿ ਸਾਰਾ ਕੁਝ ਜਿਹਦਾ ਸਾਨੂੰ ਨਹੀਂ ਪਤਾ ਇਹਨੂੰ ਰਜਿਸਟਰੀ ਹੋਈ ਆ ਜਾਂ ਨਹੀਂ ਹੋਈ ਉਹ ਕਹਿ ਰਿਹਾ ਹੈਗਾ ਪਰ ਹਨੂ ਦੀ ਤੋਈ ਹੋਈ ਹੈ ਦੇਖੋ ਅਸੀਂ ਕੋਈ ਕਾਲਜ ਕੋਈ ਨਹੀਂ ਦੇਖਿਆ ਹੈਗੇ ਉਹੀ ਨਹੀਂ ਹੋਈ ਜੋ ਹੋਈ ਉਹ ਕਿੱਥੋਂ ਰਹੀ ਆ ਉਹਨੂੰ ਪਤਾ ਨਹੀਂ ਕਿਥੋਂ ਲਈ ਆ ਕਾਰੀ ਯੂਨੀਅਨ ਦੇ ਕਹਾਂ ਹੁੰਦੇ ਨੇ ਪਤਾ ਨਹੀਂ ਹੈਗੇ ਨੇ ਪਰ ਕਹੋਂਦੇ ਨੇ ਆਪਣੇ ਆਪ ਨੂੰ ਯਾਨੀ ਕਿ ਇਹ ਬੰਦੇ ਸੀ ਪਤਾ ਨਹੀਂ ਦੇਖੋ ਯੂਨੀਅਨ ਦੇ ਹੈਗੇ ਨੇ ਨਾ ਹੈਗੇ ਨੇ ਪੱਗਾ ਹਈਆਂ ਬੰਨੀਆਂ ਨੇ ਉਹਨਾਂ ਨੇ ਨਾ ਨੁਕਸਾਨ ਕਰੇ ਵੀ ਤੇ ਸਾਡੀ ਛੋਨੇ ਦਾ ਕੁਝ ਨਹੀਂ ਨਿਕਲਿਆ ਛੋਨੇ ਦੇ ਵਿੱਚੋਂ ਬਿਲਕੁਲ ਖਤਮ ਹੋ ਗਿਆ 20 25 ਦਿਨ ਚ ਉਹਨਾਂ ਰੋਂਦਾ ਰਿਹਾ ਇਹਨਾਂ ਨੇ ਵੱਟ ਕੇ ਟੁੱਕ ਕੇ ਅੰ ਵਿੱਚ ਸਿੱਟ ਗਏ ਸੋ ਮੈਨੂੰ ਸਾਰੇ ਨੂੰ ਸਕੇ ਨਹੀਂ ਕੋਈ ਉਹ ਕਹਿੰਦਾ ਨਹੀਂ ਜਸਮੀਨ ਜਿਹੜੀ ਨਾਦਰ ਸਿੰਘ ਨੇ ਜਿਹੜੀ ਗਮੂਨ ਵਿੱਚ ਤੇ ਇਹਨਾਂ ਨੂੰ ਦਿੱਤੀ। ਅਸਤੇ ਇਹ ਇਹਨਾਂ ਨੂੰ ਦਿੱਤੀ ਜਿਹੜੀ। ਹਾਂ। ਅਸਾ ਦਾ ਅਸੀਂ ਪੈਸੇ ਜ਼ਰੂਰ ਲਿੱਤੇ ਤੇ ਜਿਵੇਂ ਪੈਸੇ ਲਿੱਤੇ ਤੇ ਔਕਣ ਆਸ ਵਿੱਚ ਯਾਰ ਸੁਣ ਕੇ ਇਹਨਾਂ ਨੂੰ ਦੇ ਦਿੱਤੇ। ਅਸੀਂ ਨਹੀਂ ਜੇ ਤਾਂ ਕਿਹਾ ਕਿ ਸਾਨੂੰ ਕਾਗਜ ਦੇ ਤੇ ਸਾਨੂੰ ਕਾਗਜ ਨਹੀਂ ਦਿੱਤਾ ਸਾਡੇ ਕਰ ਤਾਂ ਕੇ ਸੀ। ਅਸੀਂ ਹੁਣ ਕਹਿ ਰਹੇ ਹਾਂ ਜਿਤੇ ਸਾਨੂੰ ਕੋਰਟ ਚ ਇਨਸਾਫ ਮਿਲੇਗਾ। ਅਸੀਂ ਜਿਹੜੇ ਉਹ ਕਰਾਂਗੇ ਕਿਉਂਕਿ ਅਸੀਂ ਇਹਨਾਂ ਨੂੰ ਜ਼ਮੀਨ ਰੱਖੀ ਆ ਤੇ ਅਸੀਂ ਇਹਨਾਂ ਦੇ ਨਾਲ ਹੋ ਜੂ। ਮੋਰ ਨੂੰ ਤਾਂ ਕਿਉਂ ਤੈਰੀ ਨਹੀਂ ਕੁਝ ਦੇਖਤੀ ਆ। ਮੋਹਨ ਜੀ ਸਿੰਘ ਦੇ ਜੀ ਸਾਡਾ ਸਿੱਧਾ ਰੇ ਪੈਸੇ ਲਿਖਤੇ ਕੀ ਗੀ ਓਗਣਾਤ ਨਹੀਂ ਗਿਆ ਤੇ ਦਿੱਤੀ ਤੀ ਪਾਤ ਨੇ 3 ਲੱਖ ਲਿਖਤਾ ਤੀਗਾ 3 ਲੱਖ ਵੀ ਜਿਗਾ ਅਸਮੇ 4 ਲੱਖ ਰੁਪਏ ਦੇ ਦਿੱਤੇ ਸੀ ਸਾਈਨ ਕੁੰਨ ਕਰੇ ਤੂੰ ਹਾਂਜੀ ਉਹ ਜਦ ਮੋਕਦੇ ਜੀ ਸਰਪੰਚ ਦੀਗਾ ਘਰ ਦੇ ਕੋ ਸਾਡੇ ਘਰ ਦੇ ਹੈ ਹੀ ਲੈਣ ਫੜਾ ਸਾਡੇ ਤੋਂ ਜਦ ਸਰਪੰਚ ਦੀ ਜਾਂ ਸਾਨੂੰ ਇਹਨਾਂ ਪਤਾ ਨਹੀਂ ਕਿ ਅਸਤਾ ਉਹ ਜਦ ਸਮਝ ਕੇ ਇੱਕੋ ਸਗਤਰੀ ਸਾਡੇ ਨਾਲ ਮੇਰਾ ਫੇਰੀ ਕਰੀ ਹਾਂ ਮੈਂ ਕਰਾ ਸਾਈਨ ਫਿਰ ਬਾਅਦ ਚ ਕੀ ਲਿਖਾਉਂਗੀ ਉਹ ਨੂੰ ਨਾ ਪਤਾ ਨਹੀਂ ਕਿ ਕੀ ਹੋਇਆ ਕੀ ਨਹੀਂ ਕਰਿਆ ਕਿ ਨੂੰ ਨਾ ਅੰਗਰੇਜ਼ੀ ਸਾਇਰ ਕਿਤੇ ਉਹਦੇ ਪਿਹਾਬ ਤੇ ਉਹਨਾਂ ਨੇ ਲੋਕਾ ਵੀ ਕੀਤੀ ਕਿਲਾ ਬੋਲ ਹਾਂ ਉਹਨਾਂ ਨੇ ਆਵਦੇ ਲਬ ਉਹ ਕਰੇ ਜੀ ਸਾਰਾ ਕੁਝ ਸਾਨੂੰ ਇਹਨਾਂ ਪਤਨ ਕੀ ਅਸਰਣ ਪੜਤੀ ਜਿਵੇਂ ਕਹੀ ਗਈ ਅਸੀਂ ਸਰਪੰਚ ਦੇ ਤੌਰ ਤੇ ਸਾਨੂੰ ਵਿਸ਼ਵਾਸ ਕੀਤਾ ਕਿ ਸਾਡੇ ਨਾਲ ਉਹਨੇ ਹਿਰਾਫੇਰੀ ਕਰਨਗੇ ਦੇਜਾਸ ਨੂੰ ਅਸਲੀ ਜਿਹੀ ਵਿੱਤੀ ਜੀ ਫਾਇਸਮੀ ਰਿਸ਼ਤੇ ਕਰਾਈਏ ਜੀ ਅਸੀਂ ਨਾਲ ਇਹਨਾਂ ਦੇ ਸਾਨੂੰ ਸਾਡੇ ਨਾਲ ਕਦੇ ਜਦੋਂ ਇਹ ਵੀ ਸੀਨ ਕਈ ਜਾਂਦੇ ਜਿਦੇ ਪੰਗੇ ਲੈਂਦੇ ਜੀ ਜਦ ਇਹ ਰਲਦੇ ਸਾਨੂੰ ਸੇੜਦਾ ਨਹੀਂ ਦਿੱਤਾ ਜੀ ਇਹ ਕੋਈ ਨਾ ਹੋ ਜਿੱਥੇ ਬੰਦੀਆਂ ਵੱਲੋਂ ਫੋਨ ਆਏ ਨੇ ਕਿ ਇਹ ਤੁਹਾਡੇ ਜਿਹੜੇ ਪਟਿਆਲੇ ਦੇ ਵਿੱਚ ਜਿਹੜੇ ਬਜ਼ੁਰਗ ਦੇ ਡਾਂਗਾ ਮਾਰਨ ਜਾ ਰਹੇ ਨੇ ਕਿ ਇਹ ਕਿੱਥੋਂ ਦੇ ਉਹ ਸਾਰੋ ਇਹਦਾ ਮਾਮਲਾ ਹੈ ਜੀ ਰਾਜ ਦਾ ਪ੍ਰਾਣ ਆਦੇ ਹੀ ਲੱਗੇਗਾ ਤਾਂ ਉੱਥੇ ਮੈਂ ਜਿਹੜਾ ਜਨ ਸਖਤਰ ਹੋਣ ਕਰਕੇ ਕਿਉਂਕਿ ਸਾਰਿਆਂ ਨੇ ਮੈਨੂੰ ਫੋਨ ਕਰਨਾ ਸੀ ਕਿ ਸਵੇਰੇ ਅੱਜ ਸੁਪਾਸ ਸਖਤਰ ਦਾ ਵੀ ਕੋਲੋਂ ਫੋਨ ਆਇਆ ਸੀਗਾ ਸਾਰਿਆਂ ਨੇ ਇਹ ਗੱਲ ਪੁੱਛੀ ਹੈ ਵੀ ਇਹਦਾ ਫਰਕ ਪਤਾ ਕਰੋ ਵੀ ਕੌਣ ਬੰਦੇ ਨੇ ਮੈਂ ਜਿਹੜਾ ਜਿੰਦਰਾ ਹਸਪੀਟਲ ਦੀ ਗਿਆ ਤਾਂ ਉੱਥੋਂ ਉਹ ਤੇਰੇ ਜਿਹੜੀ ਉੱਥੇ ਛੁੱਟੀ ਹੋ ਕੇ ਘਰੇ ਚਲੀ ਗਈ ਸੀਗੀ ਦਾ ਮਤਲਬ ਸਾਡੇ ਵਿੱਚ ਕੁਝ ਜਿਹੜੇ ਸਾਡਾ ਕ੍ਰਾਂਤੀ ਮੈਂ ਸਾਡਾ ਨਾਂ ਹੈ ਕ੍ਰਾਂਤੀਕਾਰੀ ਪਸੰਦੀਦਿਆਂ ਐ ਐਸਐਸ ਜਿੰਨਾ ਲੋਕਾਂ ਵਾਸਤੇ ਜਿਨ੍ਹਾਂ ਵਾਸਤੇ ਕ੍ਰਾਂਤੀਕਾਰੀ ਉਹਨਾਂ ਦੇ ਹਿਟਾਨਾ ਮਾਰਦੇ ਆ ਅਸੀਂ ਉਹਨਾਂ ਦੀਆਂ ਧੀਆਂ ਭੈਣਾਂ ਦੀ ਗੁਬਾਲ ਖਿੱਚ ਰਹੇ ਆ ਜਿਨ੍ਹਾਂ ਨੇ ਜਿਨ੍ਹਾਂ ਬਾਰੇ ਗੁਰੂ ਨਾਨਕ ਦੇਵ ਜੀ ਨੇ ਸਪਸ਼ਟ ਲਿਖਿਆ ਹੈ ਕਿ ਮਰਵਾਣੇ ਦੇ ਵਿੱਚ ਸੋ ਕਿਉਂ ਮੰਦਾ ਆਖੀ ਜਿੱਤ ਜਿੱਤ ਕੇ ਰਾਜ ਆ ਤੋ ਅਸੀਂ ਇਹੋ ਜਿਹੇ ਬੰਦੇ ਜਿਹੜੇ ਸਾਡੇ ਵਿੱਚ ਆਪਣੇ ਨਿੱਜੀ ਹਿੱਤ ਲੈ ਕੇ ਆ ਜਾਂਦੇ ਨੇ ਸਾਨੂੰ ਮੈਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਤੇ ਜਿਹੜੇ ਸਰਬਾ ਆਗੂਆਂ ਨੂੰ ਵੀ ਮੈਂ ਕਹਿੰਦਾ ਕਿ ਮੈਂ ਤੁਰੰਤ ਐਕਸ਼ਨ ਲੈ ਕੇ ਇਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਜਾਵੇ ਮੈਂ ਜੇ ਮਹਿੰਮਾਰੀ ਲੈਣਾ ਜਾਂ ਜਨਮਸਫਤਰ ਹੋ ਜਾਣਾ ਕਿ ਵੀ ਇਹੋ ਜਿਹੀ ਗੜਨਾਏ ਉਹਦਾ ਤੁਰੰਤ ਅਸੀਂ ਇਹ ਕਦਮ ਲੈ ਕੇ ਜਾਣੀ ਇਹ ਮੰਨਣਾ ਦੋ ਤਰ੍ਹਾਂ ਦਾ ਹੈਗਾ ਝਗੜਾ ਚੱਲਦਾ ਦੀ ਉੱਥੇ ਜ਼ਮੀਨ ਦਾ ਹੈਗਾ ਰੋਣਾ ਆਪਸ ਦੇ ਵਿੱਚ ਦੋਨੋਂ ਤਰ੍ਹਾਂ ਦਾ ਬਿਟੌਲੀਆ ਨੇ ਔਰ ਪਰਸੋਂ ਚੌਥੇ ਦੀ ਗੱਲ ਹੈ ਦਰਸ਼ਨ ਸਿੰਘ ਤੇ ਜਿਹੜਾ ਹੈਗਾ ਆਪਣੇ ਖੇਤ ਦੇ ਵਿੱਚੋਂ ਫੜਕ ਵੱਢਣ ਗਏ ਸੀਗੇ ਪਰ ਉੱਥੇ ਦੂਜੀ ਧਿਰ ਜਿਹੜੀ ਮੋਹਨ ਸਿੰਘ ਹੈ ਉਹ ਵੀ ਉੱਥੇ ਆ ਗਏ ਤੇ ਇਹਨਾਂ ਦਾ ਆਪਸ ਦੇ ਵਿੱਚ ਜਿਹੜਾ ਝਗੜਾ ਹੋੰਦਿਆ ਔਰ ਮੋਹਨ ਸਿੰਘ ਧਿਰ ਵੱਲੋਂ ਜਿਹੜੀ ਕੁੱਟਮਾਰ ਕੀਤੀ ਗਈ ਹੈ ਔਰ ਉੱਥੇ ਖੇਤ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ ਉਹਦੇ ਵਿੱਚ ਅਸੀਂ ਦਰਸ਼ਨ ਸਿੰਘ ਧਿਰ ਦੇ ਵਿੱਚੋਂ ਬਿਆਨ ਲੈ ਕੇ ਇੱਕ ਬੰਦੇ ਦਾ ਬਿਆਨ ਲੈ ਕੇ ਜਿਹੜੇ ਡਾਕਟਰ ਸੀਗੇ ਔਰ ਵੀਡੀਓ ਨੂੰ ਦੇਖ ਕੇ ਉਹਦੇ ਵਿੱਚ ਪਰਚਾ ਦਰਜ ਅਸੀਂ ਕੀਤਾ ਤੇ ਅਗਲੀ ਕਾਰਵਾਈ ਹਮਚਲਿਆਰ ਇਹੀ ਗੱਲ ਹੈ ਕਿ ਇਹਨਾਂ ਦਾ ਕਾਫੀ ਪੁਰਾਣਾ ਜਿਹੜੀ ਹੈਗੀ ਰੰਜਸਬਾਦੀ ਚੱਲ ਰਹੀ ਹੈ ਉਹ ਚੋਂ ਇੱਕ ਨੂੰ ਲੈ ਕੇ ਔਰ ਕੋਰਟ ਕੇਸ ਵੀ ਚੱਲ ਰਹੇ ਨੇ ਤੋਂ ਇਹਨਾਂ ਨੇ ਤਹਿਸ ਦੇ ਵਿੱਚ ਆ ਕੇ ਜਿਹੜਾ ਹੈਗਾ ਇਹਦਾ ਕੁੱਟਮਾਰ ਕੀਤੀ ਹੈ ਔਰ ਉਹਦੇ ਵਿੱਚ ਅੱਸੀ ਗਾਰਮ ਜੀ ਦੀ ਹੋ ਗਈ ਹੈ ਅੱਜ ਤੱਕ ਇਹਨਾਂ ਨੂੰ ਜੇ ਅੱਗ ਨਾਲ ਜਿਹੜੀ ਉਹਦਾ ਕਾਫੀ ਫੌਨ ਉਹ ਬਿਲਕੁਲ ਜੀ ਜੇ ਅੱਗ ਲਾਉਣ ਦੀ ਉਹਨੇ ਕੋਸ਼ਿਸ਼ ਕੀਤੀ ਔਰ ਜੇ ਅੱਗ ਲੱਗ ਜਾਂਦੀ ਤਾਂ ਉੱਥੇ ਫਸਲ ਦਾ ਜਿਹੜਾ ਆੜ ਦਾਲੇ ਖੇਤਾਂ ਦਾ ਕਾਫੀ ਨੁਕਸਾਨ ਹੋ ਜਾਣਾ ਸੀ ਜਿਹਨੂੰ ਜਦੋਂ ਬਚਾਉਂਦੇ ਇਹਨੇ ਵੀ ਮੋਹਨ ਸਿੰਘ ਦੇ ਖਨਾਕ ਕੀਤਾ ਇੱਕ ਉਡੀ ਵਾਈਫ ਹੈ ਉਹਦੇ ਉੱਪਰ ਜਾਈ ਹੈ ਤੇ ਇੱਕ ਰਿਸ਼ਤੇਦਾਰ ਹੈ ਮੈਂ ਚਾਰ ਬੰਦਿਆਂ ਦੇ ਇਖਲਾਬ ਦਾ ਹੈਗਾ ਕਦਕਾ ਪੱਕੇ ਕੋਈ ਵੀਡੀਓ ਵੀ ਰਿਕਾਰਡ ਹੋਈ ਹੈ ਵੀਡੀਓ ਵੀ ਜਿਹੜੀ ਹੈਗੀ ਮੁਲਾਈ ਧਰਨੇ ਜਿਹੜੀ ਪਾਈ ਹੈ ਔਰ ਧਿਆਨ ਵੀ ਦਿਖਾਇਆ ਹੈ ਉਹਦੇ ਅਕੋਰਡਿੰਗ ਵੀ ਅਸੀਂ ਕਰਦੇ ਇਹਦੇ ਵਿੱਚ ਅਸੀਂ ਕੁੱਟਮਾਰ ਦੇ ਧਾਰਾ ਲਗਾਈਆਂ ਨੇ ਬੀਐਨਐਸ ਦੇ ਤਹਿਤ ਔਰ ਜਿਹੜੀ ਘਰ ਨੂੰ ਜਾਂ ਖੇਤ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ ਉਹਦੇ ਤੇ ਵੀ ਕੋਸ਼ੀ ਐਪਕੀਏ ਨਸਤਾ ਰਾਜ ਦਾ ਹੈਗੀ ਹੈ ਉਹ ਅਸੀਂ ਲਗਾਈ